ਜਿੰਨੀ ਵੀ ਟੀਮ ਆ ਸਾਡੀ ਸਾਰੀ ਜਿਹੜੀ ਨੌਜਵਾਨ ਪੀੜ੍ਹੀ ਨੂੰ ਜਿਹੜੀ ਅੱਗੇ ਲੈ ਕੇ ਜਾਣ ਦੇ ਵਿੱਚ ਜਿਹੜੀ ਤਤਪਰ ਹਮੇਸ਼ਾ ਰਹਿੰਦੀ ਹੈ। ਖੇਡ ਸਹੂਲਤਾਂ ਦੇ ਨਾਲ ਜਿਹੜਾ ਅਸੀਂ ਇਲੈਕਸ਼ਨਾਂ ਦੌਰਾਨ ਵੀ ਵਾਅਦਾ ਕੀਤਾ ਸੀਗਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਸਪੋਰਟਸ ਨੂੰ ਤੇ ਸਿਹਤ ਸਹੂਲਤਾਂ ਨੂੰ ਲੈ ਕੇ ਤੇ ਸਟੱਡੀ ਨੂੰ ਲੈ ਕੇ ਜਿਹੜੀ ਸਾਡੀ ਫਸਟ ਪ੍ਰਾਇਓਰਟੀ ਹੋਊਗੀ। ਸੋ ਇਸ ਦੇ ਤਹਿਤ ਜਿਹੜਾ ਸ਼ਹੀਦ ਬੁੱਧੂ ਖਾਂ ਸਰਕਾਰੀ senior secondary school block road ਤੇ ਜਿਹੜਾ ਅਠਾਰਵਾਂ ਬਾਬਾ ਹੀਰਾ ਸਿੰਘ ਏਕਤਾ ਸਪੋਰਟਸ ਕਲੱਬ ਵੱਲੋਂ ਸਹਿਣਾ ਵੱਲੋਂ ਜਿਹੜਾ ਟੂਰਨਾਮੈਂਟ ਜਿਹੜਾ ਕਰਵਾ ਰਿਹਾ। ਤੇ ਸਭ ਤੋਂ ਪਹਿਲਾਂ ਤਾਂ ਮੈਂ ਇਸ ਟੀਮ ਨੂੰ ਸਾਰੀ ਨੂੰ ਵਧਾਈ ਦਿੰਦਾ ਜਿਨ੍ਹਾਂ ਨੇ ਬਹੁਤ ਹੀ ਮਿਹਨਤ ਤੇ ਲਗਨ ਦੇ ਨਾਲ ਕਿੰਨੇ ਦਿਨਾਂ ਤੋਂ ਜਿਹੜਾ ਇਸ ਗਰਾਊਂਡ ਦਾ ਇੱਥੋਂ ਦਾ ਜਿਹੜਾ ਨਵੀਨੀਕਰਨ ਆ ਜਿਹੜਾ ਪਹਿਲਾਂ ਤੋਂ ਕਿਤੇ ਨਾ ਕਿਤੇ ਇਹ ਲੰਮੇ ਸਮੇਂ ਤੋਂ ਜੁੜੇ ਹੋਏ ਸੀ, ਜਿਹੜਾ ਇਹ ਟੂਰਨਾਮੈਂਟ ਜਿਹੜਾ ਕਰਵਾਉਣ ਜਾ ਰਹੇ ਆ, ਇਹ ਅਠਾਰਵਾਂ ਟੂਰਨਾਮੈਂਟ ਆ। ਸੋ ਮੇਰੀ ਬੇਨਤੀ ਆ ਸਾਰੇ ਪੰਜਾਬ ਦੇ ਲੋਕਾਂ ਨੂੰ ਜਿਹੜੇ ਮਾਂ ਖੇਡ ਕਬੱਡੀ ਨੂੰ ਪਿਆਰ ਕਰਨ ਵਾਲੇ ਨੇ, ਦੇਸਾਂ ਵਿਦੇਸਾਂ ਵਿੱਚ ਬੈਠੇ ਨੇ, ਸਹਿਣਾ ਨਗਰ ਆ ਕਿਤੇ ਨਾ ਕਿਤੇ ਸਾਡੀ ਜਿਹੜੀ ਮਾਂ ਖੇਡ ਕਬੱਡੀ ਆ ਕਿਤੇ ਨਾ ਕਿਤੇ ਇਹ ਜਿਹੜਾ ਪਛਾੜਿਆ ਜਾ ਰਿਹਾ। ਸੋ ਮੈਂ ਕਹਿੰਦਾ ਇਹਨਾਂ ਨੂੰ ਅੱਗੇ ਲੈ ਕੇ ਆਉਣ ਵਾਸਤੇ ਕਿੱਥੋਂ ਤੱਕ ਜਿਹੜਾ ਮਾਂ ਖੇਡ ਕਬੱਡੀ ਨੇ ਸਾਡੇ ਨੌਜਵਾਨ ਆ ਜਿਹੜੇ ਪੰਜਾਬ ਦੇ ਵੱਡੀਆਂ ਵੱਡੀਆਂ ਪੋਸਟਾਂ ਤੇ ਪਹੁੰਚਾਏ ਨੇ, ਕਿੱਥੋਂ ਤੱਕ ਜਿਹੜਾ ਮੱਲਾਂ ਮਾਰੀਆਂ ਨੇ। ਸੋ ਇਹਨੂੰ ਅਸੀਂ ਇੱਕ ਵਾਰ ਫੇਰ ਜਿਹੜਾ ਸਾਡੀ ਸਹਿਣੇ ਦੀ ਟੀਮ ਆ ਬਾਈ ਗੁਰਪ੍ਰੀਤ ਸਿੰਘ ਜੰਗੀਆਣਾ ਨੇ, ਸੋ ਇਹ ਸਾਰੇ ਰਲ ਕੇ ਜਿਹੜਾ ਟੂਰਨਾਮੈਂਟ ਕਰਵਾ ਰਹੇ ਆ। ਜਿਹੜਾ ਪਹਿਲਾ ਨਾਮ ਹੈ ਟੂਰਨਾਮੈਂਟ ਦਾ ਢਾਈ ਲੱਖ ਰੁਪਈਆ ਫਸਟ ਨਾਮ ਆ, ਜਿਹੜਾ ਦੂਜਾ ਨਾਮ ਹੈ ਦੋ ਲੱਖ ਰੁਪਈਆ। ਤੇ ਇਹਨਾਂ ਦੇ ਬ੍ਰਦਰ ਨੇ ਬਾਈ ਜੀ ਕੁਲਵਿੰਦਰ ਸਿੰਘ ਜੰਗੀਆਣਾ, ਸੋ ਉਹਨਾਂ ਨੂੰ ਸਕਾਰਪੀਓ ਗੱਡੀ ਦੇ ਨਾਲ ਸਨਮਾਨਿਤ ਕੀਤਾ ਜਾਣਾ ਜਾਣਾਗਾ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਸਾਰਿਆਂ ਨੂੰ, ਖੇਡ ਦਾ ਜਿਹੜਾ ਸਹਿਣੇ ਨਗਰ ਦੇ ਵਿੱਚ ਪਹੁੰਚ ਕੇ ਬਰਨਾਲੇ ਜ਼ਿਲ੍ਹੇ ਦਾ ਪਿੰਡ ਆ, ਸਾਰੇ ਪੰਜਾਬ ਵਾਸੀਆਂ ਨੂੰ ਬੇਨਤੀ ਆ ਕਿ ਪਹੁੰਚ ਕੇ ਜਿਹੜੀਆਂ ਰੌਣਕਾਂ ਵਧਾਉਣੀਆਂ। ਸੋ ਜਿਹੜੀ ਹਰ ਇੱਕ ਪਿੰਡ ਦਾ ਬੱਚਾ ਬੇਨਤੀ ਕਰਦਾ ਇੱਕ ਸਰਪੰਚ ਹੋਣ ਦੇ ਨਾਂ ਤੇ ਵੀ ਖੇਡਾਂ ਦੇ ਵੱਲ ਜੇ ਅਸੀਂ ਸਾਡੇ ਬੱਚਿਆਂ ਨੂੰ ਪ੍ਰੇਰਿਤ ਕਰਾਂਗੇ ਤੋ ਤਾਂ ਜਾ ਕੇ ਜਿਹੜਾ ਨਸ਼ਿਆਂ ਨੂੰ ਠੱਲ ਪਾਈ ਜਾ ਸਕਦੀ ਆ। ਜਿਹੜਾ ਨਸ਼ਾ ਨਾ ਤਾਂ ਪਰਚੇ ਦੇਣ ਨਾਲ, ਨਾ ਕਿਸੇ ਦੇ ਡਾਂਗਾ ਮਾਰਨਾ, ਇਹਦਾ ਹੱਲ ਆ ਬੱਚਿਆਂ ਨੂੰ ਸਿਹਤ ਸਹੂਲਤਾਂ ਦੇਣੀਆਂ, ਸਟੱਡੀ ਵੱਲ ਆਪਣਾ ਸੌਰੀ ਖੇਡਾਂ ਦੇ ਵੱਲ ਆ ਜਿਹੜਾ ਰੁਝਾਨ ਆ ਬੱਚਿਆਂ ਦਾ ਹੋਊਗਾ ਤਾਂ ਤਾਂ ਜਾ ਕੇ ਨਸ਼ਾ ਤੋਂ ਦੂਰ ਰਹਿਣਗੇ। ਸਪੋਰਟਸ ਇੱਕ ਅਕੈਡਮੀ ਆ ਜਿਹੜੀ ਬਣਾਈ ਜਾ ਬਣਾਉਣ ਜਾ ਰਹੇ ਆ, ਤੋ ਬਾਸਕਟਬਾਲ ਦਾ ਇੱਕ ਗਰਾਊਂਡ ਆ ਉਹ ਪਾਸ ਕਰਵਾ ਚੁੱਕੇ ਆ। ਥੋੜ੍ਹੇ ਹੀ ਸਮੇਂ ਦੇ ਵਿੱਚ ਆ ਜਿਹੜਾ ਸਪੋਰਟਸ ਅਕੈਡਮੀ ਆ ਜਿਹੜੀ ਸਟੇਡੀਅਮ ਦੇ ਵਿੱਚ ਬਣਾਈ ਜਾਊਗੀ। ਸੋ
ਤੇ ਆਪਾਂ ਨੇ ਸਹਿਣੇ ਦੇ ਵਿੱਚ ਜੀ ਬਾਬਾ ਹੀਰਾ ਸਿੰਘ ਏਕਤਾ ਸਪੋਰਟਸ ਕਲੱਬ ਵੱਲੋਂ ਅਠਾਰਵਾਂ ਕਬੱਡੀ ਕੱਪ ਕਰਵਾਇਆ ਜਾ ਰਿਹਾ, ਜਿਹਦੇ ਵਿੱਚ ਮੇਜ ਇਹਦੇ ਅਕੈਡਮੀਆਂ ਦੇ ਮੇਜਰ ਲੀਗ ਦੇ ਮੈਚ ਹੋਣ ਜਾ ਰਹੇ ਆ, ਜਿਹਦੇ ਵਿੱਚ ਚੋਟੀ ਦੀਆਂ ਅੱਠ ਅਕੈਡਮੀਆਂ ਭਾਗ ਲੈਣਗੀਆਂ ਤੇ ਨਾਲ ਉਹਦੇ ਇੱਕ ਪਿੰਡ ਪੱਧਰ ਕਰਵਾਈ ਜਾ ਰਹੀ ਹੈ, ਜਿਹਦੇ ਵਿੱਚ ਇੱਕ ਪਲੇਅਰ ਬਾਹਰੋਂ ਆ, ਕਿਉਂਕਿ ਉਹ ਸਾਨੂੰ ਬਹੁਤ ਜ਼ਰੂਰੀ ਆ। ਆਪਣੇ ਪਿੰਡਾਂ ਦੇ ਵਿੱਚੋਂ ਪਨੀਰੀ ਖਤਮ ਹੁੰਦੀ ਜਾਂਦੀ ਹੈ। ਆਮ ਆਪਾਂ ਟੂਰਨਾਮੈਂਟਾਂ ਤੇ ਦੇਖਦੇ ਹਾਂ ਤਿੰਨ ਤੋਂ ਜਾਂ ਚਾਰ ਪਲੇਅਰ ਬਾਹਰੋਂ ਹੁੰਦੇ ਆ, ਉਹਦੇ ਕਰਕੇ ਉਹ ਵਧੀਆ ਪਲੇਅਰ ਹੀ ਉਹਨਾਂ 'ਚ ਖੇਡਦੇ ਆ ਤੇ ਉਹੀ ਬੰਦੇ ਜਿੱਤ ਜਾਂਦੇ ਆ, ਤੇ ਜਿਹੜੇ ਨਵੇਂ ਮੁੰਡੇ ਉਹਨਾਂ ਨੂੰ ਮੌਕਾ ਨਹੀਂ ਮਿਲਦਾ। ਹੁਣ ਇੱਕ ਬਾਹਰੋਂ ਦੇ ਵਿੱਚ ਸਾਰੀਆਂ ਟੀਮਾਂ ਬੈਲੈਂਸ ਹੁੰਦੀਆਂ, ਉਹਦੇ ਨਾਲ ਨਵੇਂ ਮੁੰਡੇ ਜਿਹੜੇ ਨਵੇਂ ਬੱਚੇ ਅੱਗੇ ਆਉਣਗੇ, ਫੇਰ ਹੀ ਉਹ ਅੱਗੇ ਜਾ ਕੇ ਅਕੈਡਮੀਆਂ ਤੱਕ ਆਪਣਾ ਜਿਹੜਾ ਕਬੱਡੀ ਦਾ ਵਧੀਆ ਜ਼ੋਰ ਦਿਖਾ ਸਕਦੇ। ਪੰਦਰਾਂ ਤਰੀਕ ਨੂੰ ਪਿੰਡ ਪੱਧਰ ਦੇ ਮੈਚ ਹੋ ਰਿਹਾ ਇੱਕ ਬਾਹਰੋਂ ਦੇ, ਉਹਦੇ ਬੈਸਟ ਰੇਡਰ ਜਾਫੀ ਨੂੰ ਵਾਸ਼ਿੰਗ ਮਸ਼ੀਨਾਂ ਰੱਖੀਆਂ ਹੋਈਆਂ ਤੇ ਨਾਲ ਪਲੱਸ ਹੈਗਾ ਇੱਕ ਟੈਟੂ। ਟੈਟੂ ਮਤਲਬ ਪੰਦਰਾਂ ਹਜ਼ਾਰ ਦੀ ਕੀਮਤ ਤੱਕ ਕੋਈ ਵੀ ਬਣਵਾ ਸਕਦੇ ਆ, ਇਹ ਪੈਸੇ ਨਹੀਂ ਦਿੱਤੇ ਨੇ, ਇਕੱਲਾ ਟੈਟੂ ਬਣਾ ਸਕਦੇ। ਤੇ ਜਿਹੜਾ ਮੇਜਰ ਲੀਗ ਵਾਲੇ ਮੈਚ ਹੋਣੇ ਆ, ਉਹਦੇ ਵਿੱਚ ਬੈਸਟ ਜਾਫੀ ਤੇ ਰੇਡਰ ਨੂੰ ਇਕਵੰਜਾ ਹਜ਼ਾਰ ਆ ਤੇ ਪਲੱਸ ਪੰਜਾਹ ਹਜ਼ਾਰ ਦਾ ਟੈਟੂ ਹੈ। ਤੇ ਜਿਹੜਾ ਲਾਈਵ ਹੋਣਾ, ਜਿਹੜਾ ਬਾਰਾਂ ਤਰੀਕ ਵਾਲਾ ਕਬੱਡੀ ਜੰਕਸ਼ਨ ਤੇ ਆ, ਤੇ ਤੇਰਾਂ ਫਰਵਰੀ ਨੂੰ ਜਿਹੜਾ ਮੇਜਰ ਲੀਗ ਦਾ ਆਪਣਾ ਲਾਈਵ ਚੱਲਦਾ ਉਹਦੇ ਦੇਖਣ ਨੂੰ ਮਿਲੂ।
ਅਠਾਰਵਾਂ ਬਾਬਾ ਹੀਰਾ ਸਿੰਘ ਏਕਤਾ ਸਪੋਰਟਸ ਕਲੱਬ ਸਹਿਣਾ ਦਾ ਇਹ ਟੂਰਨਾਮੈਂਟ ਜੀ, ਤਰੀਕ ਨੋਟ ਕਰ ਲਓ, ਬਾਰਾਂ ਤੇਰਾਂ ਫਰਵਰੀ, ਦਿਨ ਬੁੱਧਵਾਰ ਵੀਰਵਾਰ। ਬਾਰਾਂ ਤਰੀਕ ਨੂੰ ਕਬੱਡੀ ਓਪਨ ਇੱਕ ਖਿਡਾਰੀ ਬਾਹਰੋਂ, ਜਿਸ ਦਾ ਨਾਮ ਇਕਤਾਲੀ ਹਜ਼ਾਰ ਤੇ ਇਕੱਤੀ ਹਜ਼ਾਰ ਰੁਪਈਆ ਹੈ। ਇਹ ਟੂ ਇਹ ਟੂਰਨਾਮੈਂਟ ਕਬੱਡੀ ਓਪਨ ਇੱਕ ਖਿਡਾਰੀ ਬਾਹਰੋਂ ਬਾਰਾਂ ਤਰੀਕ ਨੂੰ ਹੋਊਗਾ, ਜਿਸ ਦੀਆਂ ਬੱਤੀ ਟੀਮਾਂ ਐਂਟਰ ਕੀਤੀਆਂ ਜਾਣਗੀਆਂ ਤੇ ਇਹਨਾਂ ਟੀਮਾਂ ਦੀ ਐਂਟਰੀ ਦਸ ਫਰਵਰੀ ਨੂੰ ਹੀ ਕੀਤੀ ਜਾਊਗੀ ਤੇ ਇਹਨਾਂ ਸਾਰੀਆਂ ਟੀਮਾਂ ਦੀ ਜੋ ਐਂਟਰੀ ਫੀਸ ਹੋਊਗੀ ਉਹ ਗੂਗਲ ਪੇ ਰਾਹੀਂ ਲੈਤੀ ਜਾਊਗੀ ਤੇ ਦੂਜ ਪਹਿਲੀਆਂ ਬੱਤੀ ਟੀਮਾਂ ਹੀ ਐਂਟਰ ਕੀਤੀਆਂ ਜਾਣਗੀਆਂ। ਤੇ ਤੇਰਾਂ ਫਰਵਰੀ ਨੂੰ ਜੀ ਸੱਦੇ ਪੱਤਰ ਵਾਲੀਆਂ ਮੇਜਰ ਲੀਗ ਦੀਆਂ ਅੱਠ ਟੀਮਾਂ ਦੇ ਮੈਚ ਕਰਵਾਏ ਜਾਣਗੇ। ਸੋ ਸਾਡੇ ਸਾਰੇ ਹੀ ਬਾਬਾ ਹੀਰਾ ਸਿੰਘ ਏਕਤਾ ਸਪੋਰਟਸ ਕਲੱਬ ਵੱਲੋਂ ਖੁੱਲ੍ਹੇ ਸੱਦੇ ਆ ਬਾਈ ਕੱਦੀ, ਜੱਗੀ ਸੈਂਬਰ ਤੇ ਸਾਡੇ ਨਾਲ ਬਾਈ ਨਛੱਤਰ ਸਿੰਘ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਸਾਹਿਬ ਤੇ ਸਾਡੇ ਨਾਲ ਹੀ ਸਾਡੀ ਸਾਰੀ ਪੰਚਾਇਤ ਵੱਲੋਂ ਨਿੱਘਾ ਸੱਦਾ, ਸਾਰਿਆਂ ਨੇ ਸਾਡੇ ਪਿੰਡ ਆ ਕੇ ਸਾਡੇ ਪਿੰਡ ਦੀ ਰੌਣਕ ਨੂੰ ਵਧਾਉਣਾ ਜੀ।